ਸ਼ੁਰੂ ਨਹੀਂ ਕਰਦੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੈਨਲ ਦੇਸ਼ ਦੁਨੀਆ, ਮੈਂ ਹਾਂ ਜੀ ਸੁਰਿੰਦਰ ਛਿੰਦਾ। ਅੱਜ ਅਸੀਂ ਪਹੁੰਚੇ ਜੀ ਲੁਧਿਆਣਾ ਦੇ ਟੂਲ ਪਲਾਜ਼ਾ ਦੇ ਉੱਤੇ, ਜਿੱਥੇ ਕਿ ਕਿਸਾਨ ਜਥੇਬੰਦੀਆਂ ਵੱਲੋਂ ਇੱਥੇ ਟੂਲ ਪਲਾਜ਼ਾ ਬੰਦ ਕੀਤਾ ਗਿਆ ਤਿੰਨ ਘੰਟੇ ਵਾਸਤੇ। ਜਿ- ਕਿਹਾ ਜਾ ਰਿਹਾ ਕਿ ਜਿਹੜਾ ਰਾਹੋਂ ਰੋਡ ਹੈ ਉਹਦਾ ਮੁੱਦਾ ਅ, ਹਰ ਵਾਰੀ ਚੱਕਦੇ ਆ, ਪਰ ਉਹ ਰੋਡ ਬਣਨ ਤੇ ਨਹੀਂ ਆ ਰਿਹਾ। ਕੀ ਗੱਲਬਾਤ ਹੈ ਤੁਹਾਡੀ, ਗੱਲਬਾਤ ਕਰਾਉਂਦੇ ਆ ਸੂਬਾ ਪ੍ਰਧਾਨ ਦਿਲਬਾਗ ਸਿੰਘ ਗਿੱਲ ਦੇ ਨਾਲ ਵੀ ਕੀ ਮਾਮਲਾ ਸਾਰਾ।
ਇਹ ਮੁੱਦਾ ਸਾਡੇ ਰਾਹੋਂ ਰੋਡ ਦਾ, ਇਹ ਪਹਿਲਾਂ ਵੀ ਤੁਸੀਂ ਸਾਡੇ ਨਾਲ ਲੜਾਈ ਲੜੀ ਆ, ਇਸ ਕਰਕੇ ਅੱਜ ਕਰਾਇਆ। ਉਹ ਹੁਣ ਪ੍ਰਸ਼ਾਸਨ ਵਿਸ਼ਵਾਸ ਦੇ ਗਿਆ ਵਿਸ਼ਵਾਸ ਵੀ ਸਵੇਰੇ ਅਸੀਂ ਸ਼ੁਰੂ ਕਰਾ ਦਾਂਗੇ। ਮੁੱਦਾ ਰਾਹੋਂ ਰੋਡ ਬਣਦਾ ਨਹੀਂ ਪਿਆ ਜੀ ਸਾਡਾ, ਦੋ ਹਜ਼ਾਰ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਸਾਡਾ ਇਹ ਪਏ ਨਹੀਂ ਬਣਦਾ ਪਿਆ ਸੀ, ਉਹ ਸ਼ੁਰੂ ਹੋ ਜਾਊਗਾ ਸਾਡਾ। ਟਿੱਪਰਾਂ ਦਾ ਵੀ ਉਹਨਾਂ ਨੇ ਕਹਿ ਦਿੱਤਾ ਵੀ ਨਹੀਂ ਲੰਘਣ ਦਿੰਦੇ ਅਸੀਂ, ਉੱਧਰ ਦੀ ਸਵੇਰੇ ਟੀਮਾਂ ਲਾਤੀਆਂ ਸੀ, ਟੀ- ਟਿੱਪਰ ਵੀ ਨਹੀਂ ਲੰਘਣ ਦਿਆਂਗੇ ਅਸੀਂ। ਇਹ ਘੰਟਾ ਕੀ ਬੰਦ ਰਿਹਾ, ਫੇਰ ਆ ਜਾਂਗੇ ਇੱਥੇ। ਗੱਲ ਇਹ ਆ ਜੀ, ਪ੍ਰਸ਼ਾਸਨ ਕੋਈ ਕੰਮ ਕਰਕੇ ਰਾਜੀ ਨਹੀਂਗਾ, ਸਰਕਾਰ ਹਰ ਪਾਸਿਓਂ ਫੇਲ ਹੋ ਗਈ ਆ, ਕੰਮ ਨਹੀਂ ਕਰਦੀ ਸਰਕਾਰ, ਇਸ ਕਰਕੇ ਲੋਕ ਸੜਕਾਂ ਤੇ ਉਤਰੇ ਆ। ਸਾਡਾ ਬੜਾ ਸਾਥ ਦਿੱਤਾ ਮੀਡੀਆ ਨੇ, ਸਾਡਾ ਬਹੁਤ ਸਾਥ ਦਿੱਤਾ, ਸਾਰੇ ਮੀਡੀਆ ਦਾ ਧੰਨਵਾਦ। ਸਾਡਾ ਮੁੱਦਾ ਉਹੀ ਤੇਈ ਵਾਲਾ, ਸਾਡਾ ਰਾਹੋਂ ਰੋਡ ਨਹੀਂ ਬਣਦਾ, ਸਾਡੀ ਲਿੰਕ ਸੜਕ ਨਹੀਂ ਕੋਈ ਬਣਦੀ, ਸਾਡਾ ਕੋਈ ਰਾਹੋਂ ਰੋਡ ਨਹੀਂ ਬਣਦਾ। ਇਸ ਕਰਕੇ ਅਸੀਂ ਅੱਜ ਇੱਕ ਘੰਟਾ ਟੋਲ ਪਲਾਜ਼ਾ ਜਿਹੜਾ ਫ੍ਰੀ ਕਰਾਂਗੇ ਔਰ ਅਗਲੇ ਐਤਵਾਰ ਤਿੰਨ ਤਿੰਨ ਘੰਟੇ ਫ੍ਰੀ ਕਰਾਂਗੇ, ਫਿਰ ਪੰਜ ਘੰਟੇ ਕਰਾਂਗੇ, ਫਿਰ ਇਹਨੂੰ ਸਦਾ ਲਈ ਫ੍ਰੀ ਕਰਾਂਗੇ। ਸਾਡਾ ਰਾਹੋਂ ਰੋਡ ਦਾ ਮੁੱਦਾ, ਸਾਡੀਆਂ ਸੜਕਾਂ ਨਹੀਂ ਬਣਦੀਆਂ, ਅਸੀਂ ਤਾਂ ਆਏ ਆ।
ਉੱਥੇ ਦੇ ਜੇ ਵਿਧਾਇਕ ਦੀ ਗੱਲ ਕਰੀਏ, ਦਲਜੀ- ਅਹ ਭੋਲਾ ਜੀ ਨੇ ਜਾਂ ਮੇਅਰ ਦਾ ਉਹ ਆਪਣਾ ਏਰੀਆ ਵੀ ਹੈਗਾ।
ਨਹੀਂ, ਅਸੀਂ ਪਰਲੇ ਸਾਹਨੇਵਾਲ ਦੀ ਗੱਲ ਕਰਦੇ ਜੀ।
ਸਾਹਮਣੇ ਆ ਕੇ ਉੱਧਰ ਹਰਦੀਪ ਮੁੰਡੀਆਂ, ਉਹਦਾ ਬਲਕਿ ਮੰਤਰੀ ਨੇ, ਮੰਤਰੀ ਹੋਣ ਦੇ ਬਾਵਜੂਦ ਨਹੀਂ ਬਣਦੀ ਸੜਕ।
ਹਾਂਜੀ। ਉੱਥੇ ਪਹਿਲਾਂ ਅਕਾਲੀਆਂ ਦਾ ਮੰਤਰੀ ਸੀਗਾ ਜੀ ਸ਼ਰਨਜੀਤ ਸਿੰਘ ਢਿੱਲੋਂ, ਉਹਦੇ ਟਾਈਮ ਨਹੀਂ ਬਣੀਆਂ। ਉਦੋਂ ਬਾਅਦ ਕਾਂਗਰਸ ਆ ਗਈ, ਤਾਂ ਵੀ ਨਹੀਂ ਬਣੀਆਂ। ਹੁਣ ਇਹ ਆਪ ਵਾਲਿਆਂ ਨੂੰ ਚਾਰ ਸਾਲ ਹੋ ਗਏ, ਤਾਂ ਵੀ ਨਹੀਂ ਬਣੀਆਂ।
ਤੇ ਉਹ ਵਜ੍ਹਾ ਕੀ ਲੱਗਦੀ ਹੈ ਸਰ?
ਵਜ੍ਹਾ ਸਾਨੂੰ ਸ਼ੱਕ ਪੈਂਦੀ ਹੈ ਵੀ ਟੋਲ ਪਲਾਜ਼ੇ ਵਾਲੇ ਇਹਨਾਂ ਨੂੰ ਪੈਸੇ ਦਿੰਦੇ ਆ ਕਿ ਜਿਹੜੀ ਇੱਧਰ ਦੀ ਆਵਾਜਾਈ ਉਹ ਦੁਆਬੇ ਨੂੰ ਨਾ ਜਾਵੇ, ਇਸ ਕਰਕੇ ਇਹ ਸੜਕਾਂ ਨਹੀਂ ਬਣਦੀਆਂ।
ਇਹ ਸਰ ਅੱਜ ਇਹ ਕਿਤਨੇ ਸਮੇਂ ਕੇ ਲਈ ਬੰਦ ਕਰਵਾਇਆ ਜਾਏਗਾ ਟੋਲ?
ਅੱਜ ਅੱਜ ਦੇ ਦੇ ਘੰਟੇ ਕੇ ਲਈ ਬੰਦ ਕਰਵਾਵਾਂਗੇ, ਫਿਰ ਅਗਲੇ ਐਤਵਾਰ ਦਾ ਫਿਰ ਪ੍ਰੋਗਰਾਮ, ਫਿਰ ਦੋ ਘੰਟੇ ਲਈ, ਤਿੰਨ ਘੰਟੇ ਲਈ ਕਰਾਂਗੇ, ਇਸ ਤਰ੍ਹਾਂ ਵਧਾਵਾਂਗੇ।
ਪ੍ਰਧਾਨ ਜੀ, ਪਿਛਲੇ ਹਫਤੇ, ਪਿਛਲੇ ਮਹੀਨੇ ਦੀ ਜੇਕਰ ਗੱਲ ਕਰੀ ਬੀਤੇ ਅ, ਸਮੇਂ ਦੀ, ਉੱਥੇ ਵੀ ਬੰਦ ਕੀਤਾ ਗਿਆ ਸੀਗਾ, ਉਦੋਂ ਵੀ ਆਸ਼ਵਾਸਨ ਦਿੱਤਾ ਗਿਆ ਸੀਗਾ ਕਿ ਇਹ ਹੱਲ ਕੀਤਾ ਜਾਏਗਾ।
ਉਦੋਂ ਆਪਣਾ ਜਿਹੜਾ ਕੰਮ ਚੱਲਿਆ ਸੀ ਨਾ, ਤੁਹਾਡੀ ਸ- ਤੁਹਾਡੀ ਮਦਦ ਦੇ ਨਾਲ ਚੱਲਿਆ ਸੀਗਾ। ਇਹਨਾਂ ਨੇ ਉੱਤੇ ਵੀਹ ਪਰਸੈਂਟ ਕੰਮ ਕਰਕੇ ਬਾਕੀ ਕੰਮ ਬੰਦ ਕਰਤਾ। ਟੈਂਡਰ ਵੀ ਹੋਏ ਸੀ, ਠੇਕੇਦਾਰ ਵੀ ਆ, ਤਰਤਾਲੀ ਕਰੋੜ ਰੁਪਈਆ ਵੀ ਆਇਆ, ਪਰ ਇਹਨਾਂ ਨੇ ਠੇਕੇਦਾਰ ਹੀ ਭਜਾਤਾ, ਕੰਮ ਨਹੀਂ ਕਰਨ ਦਿੱਤਾ ਉਹਨੂੰ।
ਤੇ ਪ੍ਰਧਾਨ ਜੀ, ਹੁਣ ਕੀ ਸਥਿਤੀ ਕੀ ਹੈ ਇਸ ਵਕਤ? ਹੁਣ ਬਰਸਾਤਾਂ ਤੋਂ ਬਾਅਦ ਕਾਫੀ ਜਿਹੜਾ ਖਸਤਾ ਹਾਲਾਤ ਨੇ।
ਸਾਨੂੰ ਕਹਿੰਦੇ ਬਰਸਾਤਾਂ ਲੰਘ ਲੈਣ ਦਿਓ, ਸ਼ੁਰੂ ਕਰਾ ਦਾਂਗੇ, ਪਰ ਨਹੀਂ, ਬਰਸਾਤਾਂ ਲੰਘ ਗਈਆਂ ਹੁਣ।
ਬਰਸਾਤਾਂ ਦੇਖੋ, ਇਹ ਪੰਜ ਸਾਲ ਤੋਂ ਮੁੱਦਾ ਹੈਗਾ, ਇਹ ਤੇਰਾਂ ਸਾਲ ਤੋਂ ਸੜਕ ਨਹੀਂ ਬਣੀ, ਉਹ ਨਵਾਂ ਮੁੱਦਾ ਨਹੀਂ ਹੈਗਾ। ਆ ਰਾਹੋਂ ਰੋਡ ਦੀ ਰੇੜੀ ਫੜੀ ਵਾਲਾ ਵੀ ਡੀਸੀ ਸਾਹਿਬ ਨੇ ਆਪ ਆਰਡਰ ਕਰੇ ਨੇ, ਇਹ ਕੋਈ ਪ੍ਰਵਾਸੀਆਂ ਵਾਲਾ ਮੁੱਦਾ ਨਹੀਂ ਹੈਗਾ। ਡੀਸੀ ਸਾਹਿਬ ਨੇ ਕਿਹਾ ਸੀ ਵੀ ਰੇੜੀ ਫੜੀ ਨਹੀਂ ਲੱਗੂਗੀ।
ਇਹ ਟੂਲ ਪਲਾਜ਼ਾ ਦੀ ਗੱਲ ਕੀਤੀ ਜਾ ਰਹੀ ਹੈ ਹੁਣ ਤੇ।
ਜਿਹੜੇ ਟੋਲ ਪਲਾਜ਼ਾ ਵਾਲੇ ਸੜਕ ਨਹੀਂ ਬਣਨ ਦਿੰਦੇ ਹੈਗੇ ਆ।
ਕਿਉਂਕਿ ਜਿਹੜੀ ਟ੍ਰੈਫਿਕ ਆ ਜੇ ਉਧਰ ਦੀ ਜਾਣ ਲੱਗੀ ਤਾਂ ਜਿਹੜੀ ਰਾਹੋਂ ਨਵਾਂ ਸ਼ਹਿਰ ਗੜ੍ਹ ਸ਼ੰਕਰ ਤੇ ਜਿਹੜੀ ਹਿਮਾਚਲ ਤੋਂ ਜਿਹੜੀ ਕ੍ਰੈਸ਼ਰ ਆਉਂਦਾ ਉਧਰ ਦੀ ਆ ਰਿਹਾ ਇਸ ਟਾਈਮ। ਜੇ ਉਹ ਸੜ ਜਿਹੜੀ ਆ ਸੜਕ ਜਿਹੜੀ ਆ ਇਹਨਾਂ ਨੂੰ ਇੱਧਰ ਦੀ ਆ ਟੋਲ ਪਲਾਜ਼ੇ ਵੱਲ ਦੀ ਆ ਜਾਂਦੇ ਆ, ਜੇ ਉਹ ਸੜਕ ਬਣ ਗਈ ਉਧਰ ਦੀ ਆ ਜਾਣਗੇ, ਠੀਕ ਹੈ ਨਾ। ਫਿਰ ਇਹਨਾਂ ਦੀ ਆਮਦਨ ਨੂੰ ਫਰਕ ਪੈਂਦਾ। ਇਹਦੀ ਵਜ੍ਹਾ ਕਰਕੇ ਇਹ ਜਿਹੜਾ ਇਹਨਾਂ ਨੂੰ ਚਾਹ ਪਾਣੀ ਦੇਈ ਰੱਖਦੇ ਆ ਪ੍ਰਸ਼ਾਸਨ ਨੂੰ, ਤੇ ਇਹ ਜਿਹੜਾ ਪ੍ਰਸ਼ਾਸਨ ਉਹ ਸੜਕ ਨਹੀਂ ਬਣਾਉਂਦਾ ਹੈਗਾ।
ਤੇ ਜੀ ਕਿੰਨੇ ਕੁ ਦੇਰ ਹੋ ਗਈ ਆ ਅ, ਮਸਲੇ ਦਾ ਹੱਲ ਨਹੀਂ ਹੋਇਆ ਹਾਲੇ ਤੱਕ?
ਮੈਂ ਕਿਹਾ ਤੇਰਾਂ ਸਾਲ ਹੋ ਗਏ, ਪੰਜ ਸਾਲ ਤਾਂ ਸਾਨੂੰ ਧਰਨੇ ਲਾਉਂਦਿਆਂ ਨੂੰ ਹੋ ਗਏ, ਔਰ ਢਾਈ ਸਾਲ ਹੋ ਗਏ ਪੈਸੇ ਆਇਆਂ ਨੂੰ, ਸੜਕ ਨਹੀਂ ਬਣਾ ਰਹੇ।
ਅੱਛਾ।
ਇਹ ਪੈਸਾ ਲੱਭ ਕੇ ਬੈਠੇ ਨੇ, ਪਤਾ ਨਹੀਂ ਤਾਂ ਸਰਕਾਰ ਨੇ ਉਹ ਪੈਸਾ, ਇਹ ਮੈਨੂੰ ਤਾਂ ਲੱਗਦਾ ਇਹ ਕਿਸੇ ਹੋਰ ਕੰਮ ਲਈ ਵਰਤ ਗਏ ਜਾਂ ਖਾ ਪੀ ਗਏ ਪੈਸੇ ਜਿਹੜੇ ਸੜਕ ਨਹੀਂ ਬਣਾ ਰਹੇ।
ਜਿੰਨਾ ਵੀ ਰੋਡ ਆ, ਵਿਚਕਾਰ ਰੋਡ ਟੁੱਟਿਆ ਹੈ, ਸਾਈਡਾਂ ਤੇ ਜਗ੍ਹਾ ਹੈਗੀ ਹੈ, ਜਿੱਥੋਂ ਲੰਘਣ ਦੀ ਜਗ੍ਹਾ ਉੱਥੇ ਰੇੜੀ ਫੜੀ ਆ, ਰੇੜੀ ਫੜੀ ਆ ਜਿਹੜੀ, ਅਸੀਂ ਉਸ ਚੀਜ਼ ਨੂੰ ਚੁਕਵਾਉਣਾ ਵਾ। ਸਾਨੂੰ ਕਿਸੇ ਪ੍ਰਵਾਸੀ ਨਾਲ, ਕਿਸੇ ਪੰਜਾਬੀ ਦੇ ਨਾਲ ਕੋਈ ਦੂਜਾ ਨਹੀਂ ਹੈਗਾ, ਕੋਈ ਭੇਦਭਾਵ ਨਹੀਂ ਹੈਗਾ ਸਾਨੂੰ। ਅਸੀਂ ਜਿਹੜਾ ਕੰਮ ਕਰਨਾ, ਸਾਨੂੰ ਰੋਡ ਸਾਫ਼ ਸੁਥਰਾ ਚਾਹੀਦਾ, ਰੋਡ ਤੋਂ ਲੰਘਣ ਨੂੰ ਪਰੇਸ਼ਾਨੀ ਜਿਹੜੀ ਆ ਉਹ ਸਾਨੂੰ ਪਰੇਸ਼ਾਨੀ ਨਹੀਂ ਚਾਹੀਦੀ। ਜਿਹੜਾ ਦਸ ਮਿੰਟ ਦਾ ਰੋਡ ਆ ਨਾ, ਪੰਦਰਾਂ ਮਿੰਟ ਦਾ ਰੋਡ ਆ, ਮੰਗਲੀ ਤੋਂ ਲੈ ਕੇ ਪੰਦਰਾਂ ਮਿੰਟ ਦਾ ਰੋਡ ਆ ਬਸ ਦੀ, ਸਾਨੂੰ ਇੱਕ ਘੰਟਾ ਲੱਗ ਜਾਂਦਾ। ਕਿਉਂ ਲੱਗਦਾ? ਰੋਡ ਤੇ ਰੇਹੜੀਆਂ ਫੜੀਆਂ, ਉਹ ਰੇਹੜੀਆਂ ਫੜੀਆਂ ਤੇ ਜਿਹੜੀ ਪਰਸੈਂਟਿੰਗ ਆ ਉਹ ਪ੍ਰਧਾਨਾਂ ਦੇ ਖਾਤੇ 'ਚ ਜਾਂਦੀ ਆ, ਕੌਂਸਲਰਾਂ ਦੇ ਖਾਤੇ 'ਚ ਜਾਂਦੀ ਆ, ਐਮ ਐਲ ਏ, ਐਮ ਪੀ ਸਾਰੇ ਦੇ ਖਾਤੇ ਦੇ ਵਿੱਚ ਜਾਂਦੀ ਆ। ਕਿਉਂ ਨਹੀਂ ਬੋਲ ਰਹੇ ਉਹ? ਆਪ ਤਾਂ ਨਹੀਂ ਜਗਾਰੇ। ਕੱਲ੍ਹ ਡੰਡਾ ਚੜ੍ਹਿਆ ਸੀ, ਉੱਨੀ ਤਰੀਕ ਦਾ ਪ੍ਰਸ਼ਾਸਨ ਨੂੰ ਟਾਈਮ ਦਿੱਤਾ ਸੀ, ਪਤਾ ਲੱਗਿਆ ਪ੍ਰਸ਼ਾਸਨ ਨੂੰ ਵੀ ਹਾਂ ਸੰਗਤ ਇਕੱਠੀ ਹੋ ਰਹੀ ਆ, ਉਸ ਚੀਜ਼ ਤੋਂ ਡਰਦੇ ਫੇਰ ਪ੍ਰਸ਼ਾਸਨ ਨੇ ਕੰਮ ਕੀਤਾ, ਫੇਰ ਥੋੜ੍ਹਾ ਬਹੁਤਾ ਰੇਹੜੀਆਂ ਫੜੀ ਚੁਕਾਈਆਂ, ਫੇਰ ਵੀ ਹਲੇ ਪੂਰਾ ਪ੍ਰੋਪਰ ਕੰਮ ਨਹੀਂ ਕੀਤਾ। ਅਸੀਂ ਰੈਗੂਲਰ ਹਰ ਸੰਡੇ ਰਾਹੋਂ ਰੋਡ ਦੇ ਉੱਤੇ ਗੇੜਾ ਕੱਢਣਾ ਹੀ ਕੱਢਣਾ। ਜਿਹੜਾ ਅਸੀਂ ਅੱਜ ਟੂਰ ਇੱਕ ਘੰਟੇ ਲਈ ਫ੍ਰੀ ਕਰ ਰਹੇ ਹਾਂ, ਉਹ ਸਾਡੇ ਹਲਕਾ ਸਾਹਨੇਵਾਲ ਨੂੰ ਲੱਗਦੀ ਹੈ ਲਿੰਕ ਸੜਕਾਂ, ਲਿੰਕ ਸੜਕਾਂ ਦਾ ਬਹੁਤ ਹੀ ਬੁਰਾ ਹਾਲ ਆ। ਲਿੰਕ ਸੜਕਾਂ ਦਾ ਹੱਲ ਕਰਨ ਵਾਸਤੇ ਲਿੰਕ ਸੜਕਾਂ ਦਾ ਹੱਲ ਕਰਨ ਵਾਸਤੇ ਤਾਂ ਅਸੀਂ ਇਕੱਠੇ ਹੋਏ ਆ। ਮੇਰਾ ਪ੍ਰਵਾਸੀਆਂ ਨਾਲ ਕੋਈ ਬੇਰ ਨਹੀਂ, ਕੋਈ ਕੁਛ ਨਹੀਂ ਹੈਗਾ। ਜਿਹੜਾ ਬੰਦਾ ਕੰਮ ਕਰਨਾ ਚਾਹੁੰਦਾ ਉਹ ਆਪਦੀ ਦੁਕਾਨ ਲੈ ਕੇ ਕੰਮ ਕਰੇ, ਪਰ ਅਸੀਂ ਰੋਡ ਤੇ ਜੋ ਰੇਹੜੀ ਫੜੀ ਉਹ ਨਹੀਂ ਅਸੀਂ ਲੱਗਣ ਦੇਣੀ।
ਤੁਹਾਡਾ ਮੇਨ ਮਸਲਾ ਰਾਹੋਂ ਰਾਹੋਂ ਰੋਡ ਦਾ।
ਰਾਹੋਂ ਰੋਡ ਦਾ, ਰਾਹੋਂ ਰੋਡ ਤੇ ਸਾਨੂੰ ਖਾਲੀ ਚਾਹੀਦਾ, ਕਿਉਂਕਿ ਸਾਨੂੰ ਲੰਘਣ ਆਉਣ ਜਾਣ 'ਚ ਪਰੇਸ਼ਾਨੀ ਹੁੰਦੀ ਆ। ਬਾਕੀ ਜਿਹੜਾ ਹਲਕਾ ਸਾਹਨੇਵਾਲ ਨੂੰ ਸੜਕਾਂ ਲੱਗਦੀਆਂ, ਲਿੰਕ ਸੜਕਾਂ, ਰੋਡ ਬੂਥਗੜ੍ਹ ਮੰਗਲੀ ਜਿੰਨੀਆਂ ਵੀ ਸੜਕਾਂ ਲੱਗਦੀਆਂ, ਉਸ ਦੀ ਦੀ ਸਾਨੂੰ ਬਹੁਤ ਦਿੱਕਤ ਆ। ਉਹ ਬਣੀਆਂ ਹੀ ਨਹੀਂ, ਮੇਰੇ ਹਿਸਾਬ ਨਾਲ ਪੰਦਰਾਂ ਪੰਦਰਾਂ ਸਾਲ ਹੋ ਗਏ ਉਹਨੂੰ ਬਣੀਆਂ ਨੂੰ, ਉਹ ਬਣੇ ਨਹੀਂ ਰਹੀਆਂ। ਇੰਨੀ ਪਰੇਸ਼ਾਨੀ ਆ ਬਹੁਤ ਜ਼ਿਆਦਾ। ਉਸ ਚੀਜ਼ ਦਾ ਅਸੀਂ ਹੱਲ ਕਰਾਉਣ ਵਾਸਤੇ ਇੱਕ ਘੰਟੇ ਲਈ ਅਸੀਂ ਟੂਲ ਫ੍ਰੀ ਕਰਾ।
ਰੋਡ ਵਾਸਤੇ ਕੀਤਾ ਗਿਆ ਰਾਹੋਂ ਰੋਡ ਵਾਸਤੇ?
ਸਾਡੀ ਇੱਕ ਰਾਹੋਂ ਰੋਡ ਸੜਕ ਹੈ ਜਿਹੜੀ ਤੇਰਾਂ ਸਾਲਾਂ ਤੋਂ ਨਹੀਂ ਬਣੀ। ਉਹਦੇ ਵਿੱਚ ਅਕਾਲੀ ਸਰਕਾਰ ਵੀ ਆਈ, ਕਾਂਗਰਸ ਵੀ ਆਈ, ਅੱਗੇ ਆਮ ਆਦਮੀ ਪਾਰਟੀ ਇਹ ਵੀ ਹੁਣ ਜਾਣ ਵਾਲੀ ਹੈ, ਥੋੜ੍ਹਾ ਜਿਹਾ ਟਾਈਮ ਰਹਿ ਗਿਆ, ਸੜਕ ਨਹੀਂ ਬਣੀ। ਅਸੀਂ ਧਰਨੇ ਲਾ ਲਾ ਕੇ ਪੰਜ ਸਾਲ ਤੋਂ ਅਸੀਂ ਧਰਨੇ ਲਾ ਰਹੇ ਹਾਂ, ਤਿੰਨ ਸਾਲ ਅਸੀਂ ਧਰਨੇ ਲਾਏ, ਉਦੋਂ ਬਾਅਦ ਅਸੀਂ ਟੋਲ ਫ੍ਰੀ ਕੀਤਾ ਤੇ ਅਸੀਂ ਉਹਦੇ ਲਈ ਪੈਸਾ ਲਿਆ, ਫਿਰ ਟੈਂਡਰ ਖੁਲਾਇਆ, ਧਰਨਾ ਲਾ ਕੇ ਟੈਂਡਰ ਨਾ ਖੋਲ੍ਹਣ, ਫਿਰ ਸੜਕ ਦਾ ਕੰਮ ਉਹ ਵੀ ਅਸੀਂ ਇੱਥੋਂ ਹੀ ਸ਼ੁਰੂ ਕਰਾਇਆ।
ਲੇਕਿਨ ਉਹ ਸੜਕ ਜਿਹੜੀ ਇਹਨਾਂ ਨੇ ਵੀਹ ਪੱਚੀ ਪਰਸੈਂਟ ਕੰਮ ਕਰਿਆ ਰਾਹੋਂ ਰੋਡ ਦਾ, ਬਾਕੀ ਪਝੱਤਰ ਪਰਸੈਂਟ ਜਿਹੜਾ ਕੰਮ ਆ ਵਿੱਚੇ ਪਿਆ ਵਾ। ਉਹ ਪੈਸਾ ਪਤਾ ਨਹੀਂ ਤਾਂ ਮਹਿਕਮਾ ਖਾ ਗਿਆ ਵੀ ਕਾਗਜ਼ਾਂ ਕੂਗਜ਼ਾਂ ਦੇ ਵਿੱਚ। ਸਾਨੂੰ ਤਾਂ ਐਂ ਲੱਗਦਾ ਵੀ ਕਾਗਜ਼ਾਂ ਕੂਗਜ਼ਾਂ ਦੇ ਵਿੱਚ ਇਹ ਪੂਰਾ ਕਰਨ ਨੂੰ ਫਿਰਦੇ ਆ ਵੀ ਸੜਕ ਬਣ ਗਈ ਹੈ, ਠੀਕ ਹੈ ਨਾ।
ਜੀ ਸਾਹਮਣੇ ਨਾ।
ਸੋ ਇਹ ਉਹ ਸੜਕ ਦੇ ਕੰਮ ਵੱਲ ਨੂੰ ਬੰਦ ਕਰਕੇ ਬੈਠੇ ਨੇ, ਠੇਕੇਦਾਰ ਵੀ ਇਹਨਾਂ ਨੇ ਭਜਾ ਦਿੱਤਾ। ਤੇ ਜਿਹੜਾ ਐਸਸੀ ਆ ਬੜਾ ਹੰਕਾਰਿਆ ਹੋਇਆ ਲੁਧਿਆਣੇ ਦਾ, ਮੈਨੂੰ ਨਾਂ ਤਾਂ ਹੁਣ ਮੇਰੇ ਖਿਆਲ 'ਚ ਯਾਦ ਨਹੀਂ ਉਹਦਾ, ਉਹ ਕਹਿ ਉਹ ਕਹਿੰਦਾ ਕਹਿੰਦਾ ਰਾਹੋਂ ਰੋਡ ਦੀ ਫਾਈਲ ਨੂੰ ਕਹਿੰਦਾ ਟੋ ਰੱਦੀ ਦੀ ਟੋਕਰੀ ਵਿੱਚ ਸੁੱਟ ਦਿਓ, ਐਡਾ ਹੰਕਾਰਿਆ ਹੋਇਆ। ਕਿਉਂਕਿ ਇਹ ਟੋਲ ਪਲਾਜ਼ੇ ਵਾਲੇ ਸੜਕ ਨਹੀਂ ਬਣਨ ਦਿੰਦੇ, ਇਹ ਸਾਰੇ ਬੰਨੇ ਹੋਇਆ ਪ੍ਰਸ਼ਾਸਨ ਇਹਨਾਂ ਦਾ, ਕਿਉਂਕਿ ਉਹ ਸੜਕ ਬਣਨ ਦੇ ਨਾਲ ਜਿਹੜਾ ਬਲਾਚੌਰ, ਗੜ੍ਹਸ਼ੰਕਰ, ਨਵਾਂ ਸ਼ਹਿਰ ਦੀ ਟ੍ਰੈਫਿਕ ਆ ਸਾਰੀ ਉੱਧਰ ਦੀ ਨਿਕਲ ਜਾਂਦੀ ਹੈ। ਜਿਹੜਾ ਹਿਮਾਚਲ ਤੋਂ ਜਿਹੜਾ ਕ੍ਰੈਸ਼ਰ ਆ ਰਿਹਾ ਲੁਧਿਆਣੇ ਨੂੰ, ਬਠਿੰਡੇ ਨੂੰ, ਇੱਧਰ ਨੂੰ ਸਾਰਾ ਚੱਲ ਰਿਹਾ, ਖੰਨੇ ਨੂੰ, ਉਹ ਵੀ ਸਾਰਾ ਜਿਹੜਾ ਇਸ ਸੜਕ ਦੇ ਰਾਹੀਂ ਜਾਂਦਾ। ਸੋ ਇਹਨਾਂ ਦਾ ਮਨਸ਼ਾ ਇਹ ਆ ਜਾਣਾ ਵਾ, ਜੇ ਸੜਕ ਬਣ ਗਈ ਸਾਰਾ ਇੱਧਰ ਦੀ ਜਾਊਗਾ। ਹੁਣ ਇਹ ਟੋਲ ਵਾਲੇ ਦੀ ਆਉਂਦੇ ਨੇ, ਕੁਛ ਇੱਧਰ ਦੀ ਆਉਂਦੇ ਨੇ, ਕੁਛ ਉੱਧਰ ਦੀ ਟੁੱਟੀ ਸੜਕ ਤੇ ਚੱਲ ਜਾਂਦੇ ਨੇ। ਇਹਨਾਂ ਨੂੰ ਇਹ ਆ ਵੀ ਜੇ ਉਹ ਸੜਕ ਬਣ ਗਈ ਵੀ ਸਾਡੀ ਆਮਦਨ ਟੋਲ ਵਾਲਿਆਂ ਨੂੰ ਵੀ ਘਟਦੀ ਹੈ, ਉਹ ਇਹਦੀ ਵਜ੍ਹਾ ਕਰਕੇ ਇਹ ਸੜਕ ਨਹੀਂ ਵੰਡ ਦਿੰਦੇ ਯਾਰ। ਇਹਨਾਂ ਨੇ ਨਾ ਇਹ ਲੀਡਰਾਂ ਨੂੰ ਵੀ ਬੰਨ ਲੈਂਦੇ ਨੇ, ਇਹਨਾਂ ਨੇ ਪ੍ਰਸ਼ਾਸਨ ਵੀ ਬੰਨਿਆ ਹੋਇਆ। ਸਾਡਾ ਮੁੱਦਾ ਇੱਥੋਂ ਹੀ ਆ ਕੇ ਹੱਲ ਹੁੰਦਾ। ਸੋ ਇਹਦੀ ਵਜ੍ਹਾ ਕਰਕੇ ਅਸੀਂ ਅੱਜ ਵਾਲੀ ਕਾਲ ਆ। ਇੱਕ ਜਿਹੜਾ ਰਾਹੋਂ ਰੋਡ ਦੇ ਉੱਤੇ ਰੇਹੜੀ ਫੜੀ ਬਹੁਤ ਲੱਗਦੀ ਆ, ਦੁਕਾਨਦਾਰ ਆਪਣਾ ਸਮਾਨ ਬਾਹਰ ਰੱਖ ਲੈਂਦਾ, ਉਦੋਂ ਅੱਗੇ ਰੇਹੜੀ ਫੜੀ ਵਾਲਾ ਤਿੰਨ ਰੇਹੜੀ ਵਾਲੇ ਖੜਾਉਂਦਾ ਇੱਕ ਦੁਕਾਨ ਦਾ, ਉਹਦੇ ਅੱਗੇ ਗੱਡੀ ਲਿਆ ਕੇ ਅਗਲਾ ਸਮਾਨ ਖਰੀਦਣ ਵਾਲਾ ਖੜ ਜਾਂਦਾ, ਮੋਟਰਸਾਈਕਲ ਤੇ ਖੜ ਜਾਂਦਾ। ਉੱਥੇ ਦੋਨੇ ਪਾਸਿਓਂ ਜਦੋਂ ਰੇਹੜੀਆਂ ਫੜੀਆਂ ਤੇ ਗੱਡੀਆਂ ਖੜ ਜਾਂਦੀਆਂ, ਫਿਰ ਉਹਦੇ ਲੰਘਣ ਕਿੱਥੇ? ਆਹ ਨੌਜਵਾਨੀ ਜਿਹੜੀ ਆਈ ਹੈ ਸਾਰੇ ਫੈਕਟਰੀਆਂ ਵਿੱਚ ਕੰਮ ਕਰਦੇ ਨੇ, ਇਹ ਵਿਚਾਰੇ ਨਿੱਤ ਸੱਟਾਂ ਖਾਂਦੇ ਨੇ ਉੱਥੇ, ਇੰਨਾ ਉੱਥੇ ਟਾਈਮ ਲੱਗਦਾ ਰਾਤ ਨੂੰ ਇਹਨਾਂ ਨੂੰ ਉੱਥੇ ਉੱਥੋਂ ਲੰਘਣ ਦੀ ਜਗ੍ਹਾ ਹੀ ਨਹੀਂ ਹੁੰਦੀ ਹੈਗੀ। ਸੋ ਜਨਤਾ ਜਿਹੜੀ ਹੈ ਬਹੁਤ ਤੰਗ ਪਰੇਸ਼ਾਨ ਆ। ਸਾਡੀ ਪ੍ਰਸ਼ਾਸਨ ਨੂੰ ਮੰਗ ਆ, ਡੀਸੀ ਸਾਹਿਬ ਨੂੰ ਵੀ ਬੇਨਤੀ ਆ ਕਿ ਤੁਸੀਂ ਸਸਰਾਲੀ ਬੰਨ੍ਹ ਤੇ ਪ੍ਰਸ਼ਾਸਨ ਸਾਰਾ, ਪੀ ਡਬਲਯੂ ਡੀ ਦੇ ਅਧਿਕਾਰੀ, ਮਾਈਨਿੰਗ ਦੇ ਅਧਿਕਾਰੀ, ਜੰਗਲਾਤ ਮਹਿਕਮਾ, ਸਾਰੇ ਮਹਿਕਮੇ ਪੰਜਾਬ ਦੇ ਜਿਹੜੇ ਆ ਉੱਥੋਂ ਦੀ ਲੰਘਦੇ ਰਹੇ ਆ। ਇੰਨੀ ਉੱਥੇ ਟ੍ਰੈਫਿਕ ਆ ਯਾਰ, ਇਹਨਾਂ ਨੂੰ ਆਪ ਨੂੰ ਨਹੀਂ ਆਉਂਦਾ ਵੀ ਅਸੀਂ ਰੇਹੜੀ ਫੜੀ ਹਟਾ ਦਈਏ। ਡੀਸੀ ਸਾਹਿਬ ਨੇ ਆਰਡਰ ਵੀ ਕਰੇ ਨੇ ਵੀ ਸੜਕ ਦੇ ਉੱਤੇ ਰੇਹੜੀ ਫੜੀ ਨਹੀਂ ਲੱਗ ਸਕਦੀ, ਨਹੀਂ ਤਾਂ ਦੁਕਾਨਦਾਰ ਦੇ ਪਰਚਾ ਦੇਵਾਂਗੇ। ਤੇ ਡੀਸੀ ਸਾਹਿਬ ਦੱਸਣ ਅੱਜ ਤੱਕ ਇਹਨਾਂ ਦੇ ਪ੍ਰਸ਼ਾਸਨ ਨੇ ਕਿੰਨੇ ਪਰਚੇ ਦਿੱਤੇ ਨੇ। ਡੀਸੀ ਸਾਹਿਬ ਦੀ ਗੱਲ ਯਾਰ ਇਹਨਾਂ ਦਾ ਪ੍ਰਸ਼ਾਸਨ ਹੀ ਨਹੀਂ ਸੁਣਦਾ ਹੈਗਾ।
ਅੱਜ ਕਿੰਨੇ ਸਮੇਂ ਦਾ ਬੰਦ ਰਹੂਗਾ ਟੋਲ ਪਲਾਜ਼ਾ?
ਅੱਜ ਤਿੰਨ ਘੰਟੇ ਇਹਨੂੰ ਫਰੀ ਰੱਖਾਂਗੇ। ਅਗਲੇ ਐਤਵਾਰ ਜੇ ਉੱਥੇ ਰੇਹੜੀ ਫੜੀ ਉੱਥੇ ਆਈ ਜਾਂ ਇਹਨਾਂ ਨੇ ਰਾਹੋਂ ਰੋਡ ਦਾ ਕੰਮ ਨਾ ਸ਼ੁਰੂ ਕਰਿਆ, ਫਿਰ ਇਹਨੂੰ ਪੰਜ ਘੰਟੇ ਕਰਾਂਗੇ। ਉਸ ਤੋਂ ਅਗਲੇ ਐਤਵਾਰ ਫਿਰ ਪੱਕਾ ਹੀ ਇਹਨੂੰ ਟੋਲ ਫਰੀ ਕਰਾਂਗੇ। ਸਾਡੀ ਆਹ ਤਾਂ ਜਿਹੜੀ ਯੂਨੀਅਨ ਆ ਸਾਡੀ ਹਲਕੇ ਵਾਲੀ ਹੈ, ਠੀਕ ਹੈ ਨਾ। ਉਸ ਤੋਂ ਬਾਅਦ ਸਾਡਾ ਸਾਡੀ ਜਿਹੜੀ ਯੂਨੀਅਨ ਆ ਇਹ ਗਿਆਰਾਂ ਜ਼ਿਲ੍ਹਿਆਂ ਦੇ ਵਿੱਚ ਹੈ ਪੰਜਾਬ ਦੇ, ਇਹ ਕੋਈ ਇੱਕ ਹਲਕੇ ਦੀ ਯੂਨੀਅਨ ਨਹੀਂ ਹੈਗੀ, ਠੀਕ ਆ।
ਨਹੀਂ ਦੇਖਣ ਨੂੰ ਮਿਲਿਆ ਕਿ ਤੁਹਾਨੂੰ
ਸਾਰੇ ਜ਼ਿਲ੍ਹਿਆਂ ਤੇ ਸਾਰੇ ਸਾਰੀ ਅਸੀਂ ਇਕੱਠੇ ਕਰਾਂਗੇ, ਇਹ ਟੋਲ ਪਲਾਜ਼ੇ ਨੂੰ ਪੱਕਾ ਫਰੀ ਕਰਾਂਗੇ ਜਦ ਤੱਕ ਇਹ ਰਾਹੋਂ ਰੋਡ ਦਾ ਜਿਹੜਾ ਅਧੂਰਾ ਪਿਆ ਕੰਮ ਆ ਉਹਨੂੰ ਸ਼ੁਰੂ ਨਹੀਂ ਕਰਦੇ।
ਦੇਖਣ ਨੂੰ ਮਿਲਿਆ ਤੁਹਾਨੂੰ ਰੋਕਣ ਦੀ ਵੀ ਬੜੀ ਕੋਸ਼ਿਸ਼ ਕੀਤੀ ਗਈ ਅੱਜ, ਤੇ ਪ੍ਰਸ਼ਾਸਨ ਨੂੰ ਕੀ ਕਿਹਾ ਗਿਆ ਅੱਜ, ਕੀ ਤੁਹਾਨੂੰ?
ਪ੍ਰਸ਼ਾਸਨ, ਮੈਂ ਤੁਹਾਨੂੰ ਇੱਕ ਗੱਲ ਦੱਸਾਂ ਸਿੱਧੀ ਜੀ, ਪ੍ਰਸ਼ਾਸਨ ਆਪ ਬਹੁਤ ਦੁਖੀ ਹੈ ਇਸ ਸੜਕ ਤੋਂ। ਠੀਕ ਆ, ਉੱਪਰ ਦੀ ਉੱਪਰ ਆਰਡਰ ਆ ਜਾਂਦੇ, ਉਹਨਾਂ ਨੂੰ ਵਿਚਾਰਿਆਂ ਨੂੰ ਕਹਿਣਾ ਪੈਂਦਾ ਰਹਿਣ ਦਿਓ ਧਰਨਾ ਲਾਉਣ ਨੂੰ, ਲੇਕਿਨ ਪ੍ਰਸ਼ਾਸਨ ਤਾਂ ਆਪ ਬਹੁਤ ਦੁਖੀ ਆ ਯਾਰ। ਉਹ ਵੀ ਇਸੇ ਸੜਕ ਤੇ ਲੰਘਦੇ ਆ, ਇੰਨਾ ਪਰੇਸ਼ਾਨ ਹੁੰਦੇ ਆ। ਵਿੱਚ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਕਹਿੰਦੇ ਆ ਉਹ ਲਾਓ ਲਾਓ ਯਾਰ ਕੋਈ ਧਰਨਾ ਲਾਓ ਇੱਥੇ, ਫੋਨ ਕਰਕੇ ਵੀ ਕਹਿੰਦੇ ਨੇ ਵੀ ਯਾਰ ਅਸੀਂ ਸੜਕ ਤੋਂ ਲੰਘਣ ਤੋਂ ਬਹੁਤ ਦੁਖੀ। ਪ੍ਰਸ਼ਾਸਨ ਦੀਆਂ ਕਿਹੜੀਆਂ ਗੱਲਾਂ, ਪ੍ਰਸ਼ਾਸਨ ਤਾਂ ਆਪ ਦੁਖੀ ਹੈ। ਲੇਕਿਨ ਜਿਹੜਾ ਐਸਸੀ ਆ ਨਾ, ਐਸਸੀ ਇਹ ਡਾਹ ਨਹੀਂ ਦਿੰਦਾ। ਇਹ ਜਿਹੜੇ ਥੱਲੇ ਵਾਲੇ ਜਿਹੜੇ ਅਧਿਕਾਰੀ ਆ ਉਹਨਾਂ ਨੂੰ ਦਬਕੇ ਮਾਰਦਾ, ਕਹਿੰਦਾ ਰਾਹੋਂ ਰੋਡ ਦੀ ਫਾਈਲ ਜਾਂ ਮੇਰੇ ਕਾਊਂਟਰ ਤੇ ਆਉਣੀ ਨਹੀਂ ਚਾਹੀਦੀ, ਕਹਿੰਦਾ ਮੈਂ ਨਹੀਂ ਤਾਂ ਉਹ ਤੁਹਾਡੀ ਪਾੜ ਕੇ ਛੱਡ ਦੂੰ ਇਹਨੂੰ। ਐਦਾਂ ਐਦਾਂ ਬੋਲਦਾ ਬਾਈ ਯਾਰ, ਐਡਾ ਹੰਕਾਰਿਆ ਹੋਇਆ ਵਾ। ਤੈਨੂੰ ਕਾਹਦਾ ਹੰਕਾਰ ਆ ਯਾਰ, ਤੇਰੀ ਇੰਨੀ ਰਾਤ ਤੈਨੂੰ ਇੰਨਾ ਬੇਨਤੀ ਕਰਦੇ ਆ ਅਸੀਂ, ਕੋਈ ਜਿੰਨੇ ਐਕਸੀਡੈਂਟ ਹੁੰਦੇ ਆ ਸਾਰਿਆਂ ਦੀ ਬਦਦੁਆ ਤੈਨੂੰ ਲੱਗਣੀ ਆ, ਰੱਬ ਦੇ ਆ ਬੰਦਿਆ, ਇੰਨੀ ਤਨਖਾਹ ਲੈਂਦੇ ਹੋ ਤੁਸੀਂ ਯਾਰ, ਜਿਹੜੇ ਕੰਮ ਲਈ ਤੁਹਾਨੂੰ ਬਿਠਾਇਆ ਪੈਸਾ ਵੀ ਤੁਹਾਨੂੰ ਮੰਗਣਾ ਨਹੀਂ ਪੈ ਰਿਹਾ, ਪੈਸਾ ਅਸੀਂ ਲਿਆ ਕੇ ਦਿੱਤਾ। ਇੱਥੇ ਡੀਸੀ ਸਾਹਿਬ ਸੀਗੇ, ਉਹਨਾਂ ਨੇ ਸਾਡਾ ਜਿਹੜਾ ਹੈਗਾ ਮੁੱਦਾ ਜਿਹੜਾ ਸੈਂਟਰ ਕੋਲੇ, ਉਹਨਾਂ ਦੇ ਪਿਤਾ ਜੀ ਸੀਗੇ ਫਾਈਨਾਂਸ ਵਿਭਾਗ ਦੇ ਵਿੱਚ ਸੈਂਟਰ ਦੇ, ਉਹਨਾਂ ਨੇ ਸਾਨੂੰ ਪੈਸਾ ਜਿਹੜਾ ਪਾਸ ਕਰਾ ਕੇ ਦਿੱਤਾ। ਤੇ ਕੁਛ ਸਾਡੇ ਇੱਕ ਦੋ ਲੀਡਰ ਹੈਗੇ ਆ, ਚਲੋ ਉਹਨਾਂ ਨੇ ਵੀ ਆਵਾਜ਼ ਚੱਕੀ, ਹਲਕੇ ਵਾਲੇ ਨੇ ਤਾਂ ਚੱਕੀ ਨਹੀਂ ਹੈਗੀ, ਉਹਦਾ ਮੂੰਹ ਮਿੱਟੀ ਮਲ ਕੇ ਬੈਠਾ, ਠੀਕ ਹੈ ਨਾ, ਉਹਦਾ ਬੋਲਦਾ ਹੀ ਨਹੀਂ। ਆਹ ਤਾਂ ਬਾਨਵੇਂ ਬੁਨਵੇਂ ਜਿਹੜੇ ਆ ਤਾਂ ਗੂੰਗੇ ਗਾਂਗੇ ਜੇ ਪਤਾ ਨਹੀਂ ਕਿੱਥੋਂ ਭਰਤੀ ਕਰ ਲਏ। ਇਹਨਾਂ ਨੂੰ ਇਹ ਨਹੀਂ ਪਤਾ ਵੀ ਕੇਜਰੀਵਾਲ ਤੋਂ ਉਹਨਾਂ ਨੇ ਕੀ ਲੈਣਾ ਯਾਰ, ਉਹਦੀਆਂ ਡਾਇਰੈਕਸ਼ਨਾਂ ਤੇ ਚੱਲਦੇ ਨੇ। ਤੁਸੀਂ ਆਪਣੀ ਪਾਰਟੀ ਬਣਾ ਲੈਣ ਯਾਰ, ਸਰਕਾਰ ਤਾਂ ਡਿੱਗਦੀ ਨਹੀਂ, ਪੰਜਾਬੀ ਨਾਲ ਖੜਿਆ। ਮੈਂ ਕਹਿੰਦਾ ਦੂਜੀਆਂ ਪਾਰਟੀਆਂ ਵੀ ਇਹਨਾਂ ਨੂੰ ਹਮਾਇਤ ਦੇ ਦੇਣਗੀਆਂ ਜਾਂ ਦਿੱਲੀ ਵਾਲਿਆਂ ਨੂੰ ਬਾਹਰ ਕੱਢੇ। ਹੱਦ ਹੋ ਗਈ ਯਾਰ। ਤੂੰ ਕੇਜਰੀਵਾਲ ਭਗਵੰਤ ਮਾਨ ਇਹ ਨਹੀਂ ਅਸੀਂ ਕਹਿੰਦੇ ਵੀ ਮਾੜਾ ਵਾ, ਮਾੜਾ ਇਸ ਤਰ੍ਹਾਂ ਵਾ, ਉਹਦੀ ਚੱਲਣ ਨਹੀਂ ਦਿੰਦਾ ਯਾਰ ਦਿੱਲੀ ਵਾਲੇ, ਦਿੱਲੀ ਵਾਲਾ ਟੋਲਾ ਵਾ, ਉਹ ਸਾਰਾ ਪੈਸਾ ਇਹਨਾਂ ਨੂੰ ਇਹ ਨਹੀਂ ਪਤਾ ਸੈਂਟਰ ਕੇਂਦਰ ਕਹਿ ਰਿਹਾ ਤੇਰਾਂ ਸੌ ਕਰੋੜ ਤੋਂ ਪਤਾ ਨਹੀਂ ਕਿੰਨਾ ਦਿੱਤਾ, ਤੇਰਾਂ ਹਜ਼ਾਰ ਕਰੋੜ ਦਿੱਤਾ, ਉਹ ਪੈਸਾ ਕੌਣ ਖਾ ਗਿਆ, ਕੌਣ ਕੱਢ ਕੇ ਲੈ ਗਿਆ? ਸਕੱਤਰ ਕੇਜਰੀਵਾਲ ਨੇ ਲਾਏ ਨੇ, ਸਾਰਾ ਪ੍ਰਸ਼ਾਸਨ ਉਹਨੇ ਲਾਇਆ ਵਾ, ਉਹ ਸਾਰਾ ਪੈਸਾ ਕਿੱਧਰ ਨੂੰ ਗਿਆ, ਕਿੱਧਰ ਗਿਆ? ਆ ਹੁਣ ਕਹਿੰਦੇ ਨੇ ਮਿਸ਼ਨ ਕੋਈ ਚਲਾਇਆ ਇਹਨਾਂ ਨੇ ਹੜ੍ਹਾਂ ਵਾਸਤੇ। ਅਸੀਂ ਸਾਰੇ ਐਨ ਆਰ ਆਈ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਜਿਹਨੇ ਦਾਨ ਕਰਨਾ ਸਿੱਧਾ ਕਰੋ। ਕਿਸਾਨ ਜਥੇਬੰਦੀਆਂ ਉੱਥੇ ਜਾ ਕੇ ਕਰਾਹਾ ਲਾਉਂਦੀਆਂ, ਕੋਈ ਤੇਲ ਦੇ ਦਿਓ, ਅਸੀਂ ਪੈਸੇ ਨਹੀਂ ਮੰਗਦੇ ਤੁਹਾਡੇ ਕੋਲ, ਠੀਕ ਹੈ ਨਾ, ਕੋਈ ਉੱਥੇ ਲੰਗਰ ਲਾ ਦਿਓ, ਪਰ ਉੱਥੇ ਜਿਹੜੇ ਜਿਨ੍ਹਾਂ ਦੇ ਘਰ ਢਾਏ ਆ ਉਹਨੂੰ ਸਿੱਧੇ ਜਾ ਕੇ ਤੁਸੀਂ ਦਸ ਹਜ਼ਾਰ ਦੇ ਦਿਓ, ਵੀਹ ਹਜ਼ਾਰ ਦੇ ਦਿਓ, ਘਰ ਪਰਤੀ ਸਾਰੇ ਜਾ ਕੇ ਐਨ ਆਰ ਆਈ ਮੀਟ ਕਰ ਲੈਣ, ਕਿਹੜੇ ਪਿੰਡ ਸਾਂਭਣੇ ਉਹਨਾਂ ਨੇ। ਇਹ ਸਰਕਾਰ ਨੂੰ ਪੈਸਾ ਨਾ ਦਿਓ ਯਾਰ, ਇਹ ਤਾਂ ਦਿੱਲੀ ਵਾਲਿਆਂ ਨੇ ਖਾ ਜਾਣਾ ਪੈਸਾ, ਪੰਜਾਬ ਦੇ ਪੱਲੇ ਕੁਝ ਨਹੀਂ ਪੈਣਾ ਯਾਰ।
ਪ੍ਰਧਾਨ ਜੀ, ਇਹ ਜਿਹੜਾ ਰਾਹੋਂ ਰੋਡ ਦੇ ਲਈ ਗੱਲ ਚੱਲੀ ਸੀਗੀ, ਪਿੱਛੇ ਡੀਸੀ ਸਾਹਿਬ ਨੇ ਸਸਰਾਲੀ ਬੰਨ੍ਹ ਦੇ ਉੱਤੇ ਜਦੋਂ ਸੀਗੇ, ਉੱਥੇ ਉਹਨਾਂ ਨੇ ਆਪਣੇ ਦੀਵਾਨੋਂ ਕਿਹਾ ਸੀਗਾ ਕਿ ਮੈਂ ਪੈਸੇ ਦੇ ਰਿਹਾ, ਰਾਹੋਂ ਰੋਡ ਦਾ ਕੰਮ ਸ਼ੁਰੂ ਕਰਾਇਆ ਜਾਵੇ।
ਜਾਂ ਡੀਸੀ ਸਾਹਿਬ ਬਹੁਤ ਚੰਗੇ ਨੇ, ਬੜੀ ਗੱਲ ਧਿਆਨ ਨਾਲ ਸੁਣਦੇ ਨੇ, ਉੱਥੇ ਉਹ ਵੀ ਖੜੇ ਰਹੇ ਆ, ਇਹ ਨਹੀਂ ਗੱਲ ਹੈਗੀ, ਪਰ ਉਹਨਾਂ ਦੀ ਪ੍ਰਸ਼ਾਸਨ ਨਹੀਂ ਸੁਣ ਰਿਹਾ।
ਜੀ
ਐਸੀ ਐਸੀ ਸਾਨੂੰ ਤਾਂ ਇੱਥੋਂ ਤੱਕ ਇਨਫੋਰਮੇਸ਼ਨ ਮਿਲੀ ਆ, ਐਸੀ ਕਹਿੰਦਾ ਮੈਂ ਡੀਸੀ ਦੇ ਅੰਡਰ ਨਹੀਂ ਹੈਗਾ, ਮੈਂ ਤਾਂ ਕਹਿੰਦਾ ਪੰਜਾਬ ਸਰਕਾਰ ਦੇ ਅੰਡਰ, ਮੇਰਾ ਕੀ ਕਰ ਲੈਣਗੇ।
ਜੀ
ਉਹਦਾ ਡੀਸੀ ਨੂੰ ਵੀ ਟੱਚ ਨਹੀਂ ਜਾਣਦਾ ਹੈਗਾ, ਆ ਜਿਹੜਾ ਐਸੀ ਆ ਲੁਧਿਆਣੇ ਵਾਲਾ ਪੀਡਬਲਯੂਡੀ ਦਾ, ਉਹ ਜਾਣਦਾ ਹੀ ਨਹੀਂ ਯਾਰ।
ਇਹਦਾ ਮਤਲਬ ਕਿ ਜਿਹੜਾ ਐਸੀ ਆ ਉਹ ਡੀਸੀ ਤੋਂ ਵੀ ਉੱਪਰ ਬਣਦਾ ਆਪਣੇ ਆਪ ਨੂੰ।
ਹਾਂ, ਉਹ ਕਹਿੰਦਾ ਮੈਂ ਇਹਨਾਂ ਦੇ ਅੰਡਰ ਥੋੜ੍ਹੀ ਆ, ਸਾਡੇ ਕੋਲ ਇਨਫੋਰਮੇਸ਼ਨ ਆਈ ਆ।
ਜੀ।
ਉਹ ਕਹਿੰਦਾ ਮੈਂ ਮੈਨੂੰ ਡਰ ਮਾਰਿਆ, ਕਹਿੰਦਾ ਮੈਂ ਤਾਂ ਚਾਰ ਅੱਖਰ ਲੈ ਕੇ ਇਹਨਾਂ ਦੇ ਮੋੜ ਦੂੰਗਾ ਫਾਈਲ, ਵੀ ਆ ਜਿਹੜਾ ਮੰਤਰੀ ਨਹੀਂ ਬਣਨ ਦਿੰਦਾ, ਉਹ ਦਰਖਤ ਨਹੀਂ ਪੱਟਣ ਦਿੰਦਾ। ਯਾਰ ਦੂਜੀਆਂ ਸੜਕਾਂ ਦੇ ਉੱਤੇ ਦਰਖਤ ਨਹੀਂ ਹੈਗੇ, ਦੂਜੀਆਂ ਸੜਕਾਂ ਦੇ ਖੰਭੇ ਨਹੀਂ ਹੈਗੇ। ਆਹ ਫਿਰੋਜ਼ਪੁਰ ਰੋਡ ਬਣਿਆ ਵਾ, ਬੰਗਾ ਰੋਡ ਬਣਿਆ ਵਾ, ਚੰਡੀਗੜ੍ਹ ਰੋਡ ਬਣਿਆ, ਉੱਥੇ ਦਰਖਤ ਨਹੀਂ ਸੀਗੇ।
ਉੱਥੇ ਉਹ ਖੰਭੇ ਨਹੀਂ ਸੀਗੇ, ਉਹ ਨਹੀਂ ਪੱਟ ਹੋਏ, ਇਹ ਕਿਉਂ ਨਹੀਂ ਪੱਟ ਹੁੰਦੇ ਯਾਰ? ਉਹ ਇਹਨਾਂ ਦੀ ਮਿਲੀ ਭੁਗਤ ਆ ਯਾਰ। ਸਾਰਾ ਸੀਵਰੇਜ ਇਹਨਾਂ ਦਾ ਚੋਂਦਾ ਕਾਰਪੋਰੇਸ਼ਨ ਦਾ, ਉਹਨੂੰ ਕੰਕੜ ਦੀਆਂ ਹੌਦੀਆਂ ਬਣਾਉਣੀਆਂ ਚਾਹੀਦੀਆਂ। ਉਹ ਪਿੱਲੀ ਇੱਟ ਇੱਟ ਦੀ ਹੌਦੀ ਬਣਾਉਂਦੇ ਆ, ਉਹ ਇੱਟ ਦੀ ਹੌਦੀ ਚੋਂ ਹੌਲੀ ਹੌਲੀ ਪਾਣੀ ਬਾਹਰ ਸਿਮ ਜਾਂਦਾ, ਉੱਥੋਂ ਬੈਠਣਾ ਸ਼ੁਰੂ ਕਰਦਾ, ਢੱਕਣ ਵੀ ਟੁੱਟ ਜਾਂਦੇ ਆ, ਹੌਦੀ ਵੀ ਬਹਿ ਜਾਂਦੀ ਆ, ਸਾਰਾ ਪਾਣੀ ਸੜਕਾਂ ਤੇ। ਕੋਈ ਇਹਨਾਂ ਦਾ ਸੀਵਰੇਜ ਦੀ ਸਫਾਈ ਨਹੀਂ ਕਰਦੇ, ਛੋਟੇ ਛੋਟੇ ਪੈਪ ਪਾਏ ਹੋਏ ਆ, ਵੱਡੇ ਪੈਪਾਂ ਦਾ ਪੈਸਾ ਮਨਜ਼ੂਰ ਕਰਾਉਂਦੇ ਨੇ, ਛੋਟੇ ਛੋਟੇ ਪੈਪ ਪਾ ਕੇ ਸਾਰਾ ਪੈਸਾ ਖਾ ਖਾ ਪੀ ਜਾਂਦੇ ਆ। ਜਿਹੜਾ ਉਹਦਾ ਵਿਰੋਧ ਕਰਦਾ ਚੱਕ ਕੇ ਉਹਨੂੰ ਚੌਂਕੀ ਬਿਠਾ ਲੈਂਦੇ ਨੇ। ਇਹ ਇਹ ਇਹਨਾਂ ਦਾ ਸਿਆਪਾ ਹੀ ਆ ਯਾਰ ਇਹਨਾਂ ਦਾ।
ਦੂਜੀ ਗੱਲ ਪ੍ਰਧਾਨ ਸਾਹਿਬ।
ਜਦੋਂ ਆਪਾਂ ਲੁਧਿ ਕਿਉਂਕਿ ਉਹ ਲੁਧਿਆਣਾ ਦਾ ਕਾਰਪੋਰੇਸ਼ਨ ਦੇ ਅੰਦਰ ਹੈ, ਲੁਧਿਆਣੇ ਦੀ ਮਤਲਬ ਮੇਨ ਮਾਰਕੀਟ ਮਾਰਕੀਟ ਟਾਈਪ ਹੈ, ਉੱਥੇ ਵਸੋਂ ਜਿਹੜੀ ਹੈ ਬਹੁਤ ਜ਼ਿਆਦਾ, ਇਸ ਕਰਕੇ ਉੱਥੇ ਰੇਹੜੀਆਂ ਵਗੈਰਾ ਲੱਗ ਜਾਂਦੀਆਂ ਨੇ ਕਈ ਵਾਰੀ ਸੜਕਾਂ ਦੇ ਉੱਤੇ। ਤਾਂ ਉਹਦੇ ਲਈ ਆਲਰੇਡੀ ਡੀ ਸੀ ਸਾਹਿਬ ਵੱਲੋਂ ਸਾਰੇ ਮਹਿਕਮਿਆਂ ਨੂੰ ਹਦਾਇਤਾਂ ਹੋ ਗਈਆਂ ਨੇ। ਜਿਹੜੀ ਸੜਕ ਮਿਊਨਿਸਪਲ ਕਾਰਪੋਰੇਸ਼ਨ ਦੇ ਅੰਡਰ ਜਿੰਨਾ ਸਟ੍ਰੈਚ ਆਉਂਦਾ, ਉਹਦੇ ਤੇ ਵੀ ਉਹਨਾਂ ਦਾ ਤਹਿ ਬਾਜ਼ਾਰੀ ਜਿਹੜਾ ਯੂਨਿਟ ਆ ਉਹ ਕੱਲ੍ਹ ਦਾ ਲੱਗਿਆ ਹੋਇਆ। ਅੱਜ ਤੁਸੀਂ ਸਾਰੇ ਜਣੇ ਉੱਥੋਂ ਹੀ ਲੰਘ ਕੇ ਆਏ ਹੋ, ਆਪਾਂ ਨੂੰ ਪਤਾ ਹੀ ਹੈ ਕਿ ਉੱਥੇ ਅੱਜ ਕਾਫੀ ਜ਼ਿਆਦਾ ਹੋ।
ਮੈਮ, ਅੱਜ ਕਿਹੜੀਆਂ ਕੰਡੀਸ਼ਨਸ ਤੇ ਹਟਾਇਆ ਗਿਆ ਵਾ ਧਰਨਾ ਨੂੰ?
ਇਹਨਾਂ ਦੀ ਇਹੀ ਮੰਗ ਸੀਗੀ ਕਿ ਐਕਚੁਅਲੀ ਕੀ ਹੈ ਕਿ ਉੱਥੇ ਰੋਡ ਦੀ ਫੋਰ ਲੇਨਿੰਗ ਦਾ ਹੈਗਾ ਪ੍ਰਸਤਾਵ ਹੈ ਜਿਹੜਾ, ਤੇ ਫੋਰ ਲੇਨਿੰਗ ਦੇ ਲਈ ਬਿਜਲੀ ਦੇ ਖੰਭੇ ਸਾਈਡ ਤੇ ਕਰਨੇ ਪੈਣਗੇ, ਤੇ ਬਿਜਲੀ ਦੇ ਖੰਭੇ ਸਾਈਡ ਕਰਦੇ ਆ ਤਾਂ ਉਹ ਇੱਕ ਬਹੁਤ ਲੰਬਾ ਪ੍ਰੋਸੀਜਰ ਹੋ ਜਾਂਦਾ, ਉਹਨਾਂ ਦੀ ਅਪਰੂਵਲ ਵੀ ਔਖੀ ਮਿਲਦੀ ਹੈ ਤੇ ਉਹਨਾਂ ਨੂੰ ਮਤਲਬ ਬਿਜਲੀ ਆਪਾਂ ਨੂੰ ਕੱਟ ਕਰਨੀ ਪੈਂਦੀ ਹੈ, ਕੱਟ ਲਾਉਣੇ ਪੈਂਦੇ ਨੇ, ਤਾਂ ਉਹਦੇ ਨਾਲ ਹੁਣ ਉਹ ਥੋੜ੍ਹਾ ਜਿਹਾ ਡਿਲੇ ਵਾਲਾ ਪ੍ਰੋਸੀਜਰ ਹੈ। ਤੇ ਇਹਨਾਂ ਦੀ ਮੰਗ ਸੀਗੀ ਕਿ ਜਦ ਤੱਕ ਉਹ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਜਿਹੜੀ ਸੜਕ ਹੈਗੀ ਹੈ, ਜਿੰਨਾ ਬੈੱਡ ਹੈਗਾ ਉਹਨੂੰ ਹੀ ਤੁਸੀਂ ਮੋਟਰੇਬਲ ਕਰ ਦਿਓ। ਤਾਂ ਉਹ ਇੱਥੇ ਅਸੀਂ ਇਹਨਾਂ ਨੂੰ ਇਹ ਆਸ਼ਵਾਸਨ ਦਵਾਇਆ ਕਿ ਕੱਲ੍ਹ ਤੋਂ ਹੀ ਅਸੀਂ ਉਹ ਕ- ਉਹਨਾਂ ਨੂੰ ਮੋਟਰੇਬਲ ਕਰਨ ਦਾ, ਯਾਨੀ ਜਿੰਨਾ ਕੁ ਉਹਨੂੰ ਵਧੀਆ ਤੋਂ ਵਧੀਆ ਇਹਨਾਂ ਦੀਆਂ ਗੱਡੀਆਂ ਸੌਖੇ ਤਰੀਕੇ ਨਾਲ ਉਹਦੇ ਤੋਂ ਲੰਘ ਜਾਣ, ਜਿਹੜਾ ਆਲਰੇਡੀ ਬਣਿਆ ਹੋਇਆ, ਉਹਨੂੰ ਅਸੀਂ ਪੈਚ ਵਰਕ ਸਟਾਰਟ ਕਰਾ ਰਹੇ ਹਾਂ ਕੱਲ੍ਹ ਤੋਂ।
ਲੇਕਿਨ ਮੈਮ, ਨੈਸ਼ਨਲ ਹਾਈਵੇ ਦੀ ਗੱਲ ਕੀਤੀ ਜਾਵੇ ਤਾਂ ਨੈਸ਼ਨਲ ਹਾਈਵੇ ਦੀ ਕਈ ਐਸੀ ਸੜਕਾਂ ਨੇ, ਚਾਹੇ ਰਾਹੋਂ ਰੋਡ ਲਾ ਲਈਏ, ਟਰਾਂਸਪੋਰਟ ਨਗਰ ਲਾ ਲਈਏ, ਕਿ ਨੈਸ਼ਨਲ ਹਾਈਵੇ ਕੋਈ ਪੈਸਾ ਨਹੀਂ ਹੈ ਕਿ ਪੰਜਾਬ ਨੂੰ ਹੱਸਦਾ ਵਸਦਾ ਨਹੀਂ ਕਰ ਸਕਦੇ, ਕਿ ਰੋਡਾਂ ਨਹੀਂ ਬਣਾ ਸਕਦੇ?
ਇਹ ਨੈਸ਼ਨਲ ਹਾਈਵੇ ਦੀਆਂ ਸੜਕਾਂ ਨਹੀਂ ਹੈਗੀਆਂ, ਇਹ ਨੈਸ਼ਨਲ ਹਾਈਵੇ ਦੀਆਂ ਸੜਕਾਂ ਨਹੀਂ ਹੈਗੀਆਂ। ਰਾਹੋਂ ਰੋਡ, ਹਾਂ, ਰਾਹੋਂ ਰੋਡ ਹੈ ਜਿਹੜੀ, ਇਹ ਪੀ ਡਬਲਿਊ ਡੀ ਦੀ ਸੜਕ ਹੈ।
ਕਿਹੜੀ ਦੀ ਆਉਣਗੇ? ਹਾਂਜੀ
ਇਹ ਪੀ ਡਬਲਿਊ ਡੀ ਦੀ ਸੜਕ ਦਾ ਸਾਰਾ ਕੁਝ ਅਪਰੂਵ ਹੋਇਆ ਹੋਇਆ, ਪੈਸਾ ਵੀ ਸੈਂਕਸ਼ਨ ਹੋਇਆ ਹੋਇਆ, ਸਿਰਫ ਇਹਦੇ 'ਚ ਕੋਈ scope of project scope of project change ਹੋਣ ਦੇ ਨਾਲ ਉਹ ਵਾਲੇ ਦੀ ਇਹਦੇ 'ਚ ਤੁਹਾਨੂੰ ਪੀ ਡਬਲਿਊ ਡੀ ਡਿਪਾਰਟਮੈਂਟ ਜਿਹੜਾ ਜ਼ਿਆਦਾ ਦੱਸ ਸਕਦਾ, ਤੁਸੀਂ ਉਹਨਾਂ ਨਾਲ ਇੱਕ ਵਾਰੀ ਟਾਈ ਅਪ ਕਰ ਲਓ।
ma'am, ਚੇਂਜ ਕਿਉਂ ਹੋ ਗਿਆ? ਇੱਥੇ ਪੁਲਿਸ ਨੇ ਰੋਲ ਅਦਾ ਕੀਤਾ ਬਿਲਕੁਲ ਵਧੀਆ। ਇੱਥੇ ਮੈਮ ਸਾਡੇ ਨਾਲ ਸਰ ਮੌਕੇ ਤੇ ਪਹੁੰਚੇ ਸਰ ਇਹਨਾਂ ਨੂੰ।
ਨਹੀਂ, ਆਸ਼ਵਾਸਨ ਤਾਂ ਜੋ ਐਸਡੀਐਮ ਸਾਹਿਬ ਕਹਿ ਕੇ ਗਏ ਨੇ, ਉਹ ਬਿਲਕੁਲ ਕੱਲ੍ਹ ਤੋਂ ਕੰਮ ਸ਼ੁਰੂ ਕਰ ਦੇਣਗੇ। ਅਤੇ ਬਟ ਮੈਂ ਤੁਹਾਡੇ ਥਰੂ ਇਹ ਵੀ ਕਹਿਣਾ ਵੀ ਆਪਾਂ ਛੋਟੀ ਛੋਟੀ ਗੱਲ ਨੂੰ ਲੈ ਕੇ ਜਿਹੜੀ ਬੈਠ ਕੇ ਹੱਲ ਹੋ ਸਕਦੀ, ਜਿਹੜੀ ਉੱਥੋਂ ਸ਼ੁਰੂ 'ਚ ਹੋ ਸਕਦੀ ਸੀ, ਉੱਥੇ ਹੀ ਰੁਕ ਜਾਣਾ ਚਾਹੀਦਾ ਸੀ, ਇੱਥੇ ਆਉਣ ਦੀ ਜ਼ਰੂਰਤ ਨਹੀਂ ਸੀ। ਇਹਦੇ ਨਾਲ ਨੁਕਸਾਨ ਵੀ ਹੁੰਦਾ, ਹਾਈਵੇ ਅਥਾਰਟੀ ਦਾ ਵੀ ਨੁਕਸਾਨ ਹੈ, ਵੈਸੇ ਵੀ ਪਬਲਿਕ ਵੀ ਹੈਰਾਨ ਹੁੰਦੀ ਹੈ, ਇਹ ਚੀਜ਼ ਨਹੀਂ ਹੋਣੀ ਚਾਹੀਦੀ।
ਸਰ, ਜਿਹੜਾ ਹੁਣ ਬਿਲਕੁਲ, ਇਹਨਾਂ ਨੇ ਸਮਾਂ ਕਿੰਨਾ ਮੰਗਿਆ ਸਰ? ਕੁਝ ਸਮੇਂ ਦੀ ਗੱਲ ਹੋਈ ਇਹਨਾਂ ਦੀ?
ਸਮਾਂ ਉਹ ਕਹਿੰਦੇ ਅਸੀਂ ਕੱਲ੍ਹ ਤੋਂ ਹੀ ਸਟਾਰਟ ਕਰ ਦਿਆਂਗੇ ਕੰਮ ਕੰਮ ਬਾਕੀ ਉਹਨਾਂ ਨੇ ਕਹਿਤਾ, ਜੇ ਐਸਡੀਐਮ ਸਾਹਿਬ ਨੇ ਕਿਹਾ ਵੀ ਜੇ ਕੋਈ ਕਿਸੇ ਨੂੰ ਦਿੱਕਤ ਆ ਤਾਂ ਸਾਡੇ ਨਾਲ ਆ ਕੇ ਰਾਬਤਾ ਕਾਇਮ ਕਰ ਲਏ, ਕਿਹੜੀਆਂ ਕਿਹੜੀਆਂ ਰੋਡਾਂ ਕਦੋਂ ਕਦੋਂ ਕਿਵੇਂ ਬਣਾਉਣੀਆਂ, ਸਾਰਾ ਸ਼ਡਿਊਲ ਉਹਨਾਂ ਦੇ ਕੋਲ।
ਤੁਹਾਡਾ ਬਹੁਤ ਵਧੀਆ ਕੰਮ ਰਿਹਾ ਜੀ ਹਰਪਾਲ।
ਭਾਰਤੀ ਕਿਸਾਨ ਜੇਕਰ ਕੰਮ ਦੁਬਾਰਾ ਨਹੀਂ ਹੋਇਆ,
ਟੋਲ ਘੇਰਨਾ ਤਾਂ ਉਹਨਾਂ ਦਾ, ਬਾਕੀ ਉਹਦੇ 'ਚ ਅਸੀਂ ਐਕਸ਼ਨ ਕੀ ਲੈਣਾ ਅੱਗੇ ਵਾਸਤੇ, ਉਹ ਅਸੀਂ ਦੇਖਣਾ। ਤੇ ਦੂਜੀ ਗੱਲ ਇਹ ਹੈਗੀ ਆ ਵੀ ਜਿਹੜਾ ਕੰਮ ਕਰਨਾ, ਕੰਮ ਲਈ ਆਸ਼ਵਾਸਨ ਦੇਤਾ ਤੇ ਇਹ ਕੰਮ ਕੰਮ ਉਹਨਾਂ ਦਾ ਹੋ ਜਾਏ ਤੇ ਇਸ ਚੀਜ਼ ਦੀ ਨੌਬਤ ਨਾ ਆਵੇ, ਅਸੀਂ ਤਾਂ ਇਹੀ ਕੋਸ਼ਿਸ਼ ਕਰਾਂਗੇ।
ਇੱਥੋਂ ਜਾ ਰਹੇ?
ਬਿਲਕੁਲ ਜੀ, ਜਾ ਰਹੇ ਨੇ, ਕਲੀਅਰ ਕਰਤਾ ਨਾ।
ਜੋ ਟੋਲ ਪਲਾਜ਼ਾ ਅੱਜ ਇੱਕ ਘੰਟੇ ਵਾਸਤੇ ਬੰਦ ਕੀਤਾ ਗਿਆ ਸੀਗਾ, ਅੱਜ ਉਹ ਧਰਨਾ ਸਮਾਪਤ ਕੀਤਾ ਗਿਆ ਵਾ। ਅ, ਗਿੱਲ ਸਾਹਿਬ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜੋ ਮੰਗਾਂ ਸੀਗਾ ਉਹ ਮੰਨੀਆਂ ਗਈਆਂ, ਜੋ ਕੱਲ ਤੋਂ ਕੰਮ ਸ਼ੁਰੂ ਉਹਨਾਂ ਦਾ ਰਾ- ਰਾਹ ਰਾਹੋਂ ਰੋਡ ਦਾ ਹੋ ਰਿਹਾ ਵਾ। ਤੇ ਅਗਲੀ ਅਪਡੇਟ ਲੈ ਕੇ ਤੁਹਾਡੇ ਨਾਲ ਜ਼ਰੂਰ ਮਿਲਾਂਗੇ। ਦੇਖਦੇ ਰਹੋ ਚੈਨਲ ਦੇਸ਼ ਦੁਨੀਆ।